ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep Dairy Farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ ਹੈ 98725 92794। ਦੋਸਤੋ, ਅੱਜ ਦੀ ਵੀਡੀਓ ਪਿੰਡ ਜਲਾਲ, ਜ਼ਿਲ੍ਹਾ ਉਸ ਨੂੰ ਬਠਿੰਡਾ, ਤਹਿਸੀਲ ਆਪਣਾ ਫੂਲ ਪੈ ਜਾਂਦੀ ਆ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਇੱਕ ਵਹਿੜ ਸੇਲ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲਵਾਂਗੇ, ਜਿਹਨੂੰ ਨਗ ਪਸੰਦ ਆਊਗਾ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਤੇ ਚੱਲਦਾ ਰਹਿਣਾਗਾ। ਬਾਕੀ ਆਓ ਡਿਟੇਲ ਜਾਣਦੇ ਆਪਾਂ ਇਸ ਵਹਿੜ ਦੇ ਬਾਰੇ। ਆਇਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ, ਨਾਮ ਤੇ ਮੋਬਾਈਲ ਨੰਬਰ ਦੱਸ ਦਿਓ ਆਪਣਾ।
ਮੋਬਾਈਲ ਨੰਬਰ 9779985335 ਹੈ।
ਠੀਕ ਹੈ ਜੀ, ਇਹ ਬਾਈ ਦਾ ਮੋਬਾਈਲ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲੈਣਾ।
ਨਾਮ
ਨਾਮ ਵੀਰੇ?
ਨਾਮ ਬੱਬੂ ਹੈ ਵੀਰੇ।
ਨਾਮ ਬੱਬੂ ਆ, ਠੀਕ ਆ। ਬਾਈ, ਪਿਛਲੇ ਵੀਡੀਓ ਦਾ ਕਿਵੇਂ ਰਿਸਪੌਂਸ ਰਿਹਾ?
ਵਧੀਆ ਵੀਰੇ, ਬਸ ਨਾਲ ਜਿਵੇਂ ਪਸ਼ੂ ਡਗ ਜਾਂਦਾ।
ਠੀਕ ਹੈ ਜੀ।
ਕੀ ਨਾਂ? ਨਾ ਨਾਮ ਕੀ ਹੈ ਪਤਾ ਭਾਣਜਾ ਆਪਣਾ?
ਅੱਜ ਫਿਰ ਛੋਟਾ ਬੇਬੀ ਨਾਲ ਚੱਕ ਰਿਹਾ ਹੈ।
ਨਾਮ ਕੀ ਆ?
ਅੱਛਾ, ਭਾਂਜਾ ਦੋਸਤੋ, ਵੀਰ ਦਾ ਭਾਂਜਾ। ਵੀਰੇ, ਜਿਹੜੀ ਵਹਿੜ ਦੇਖਦਾ ਕਿੰਨਾ ਸੂਆ?
ਕਲਾਗਰ ਆ ਵੀਰੇ, ਦੂਜੇ ਸੂਏ ਆ।
ਦੂਜਾ ਸੂਆ, ਠੀਕ ਹੈ ਜੀ।
ਹਾਂ,
ਕਿੰਨਾ ਕੁ ਟਾਈਮ ਹੋ ਗਿਆ ਬਈ ਸੂਈ ਨੂੰ?
ਸੂਈ ਨੂੰ ਵੀਰੇ ਨੇ 5-6 ਮਹੀਨੇ ਹੋ ਗਏ ਹੋਣਗੇ।
ਤਾਂ 5-6 ਮਹੀਨੇ।
ਹਾਂ,
ਸੂਆ ਆ ਗਈ ਦੂਜਾ, 5-6 ਮਹੀਨੇ ਦਾ ਸਮਾਂ ਸੂਈ ਨੂੰ। ਦੁੱਧ ਕਿੰਨਾ ਤਿਆਰ ਬਈ ਹੁਣ?
ਦੁੱਧ ਵੀਰੇ 10 ਲੀਟਰ ਆ।
10।
8 ਕਰ 8 ਲੀਟਰ ਮੰਨ ਕੇ ਸੌਦਾ ਕਰ ਲੈ ਕੋਈ।
ਠੀਕ ਹੈ ਜੀ।
8 ਕਿਲੋ ਕੰਡੇ ਵਾਲਾ ਮੰਨ ਕੇ ਵੀ ਸੌਦਾ ਕਰ, ਦੁੱਧ 10 ਲੀਟਰ ਨੂੰ ਹੈਗਾ ਇਹਦੇ।
ਠੀਕ ਹੈ। ਥਣਾਂ ਦੀ ਕਿਵੇਂ ਬਈ?
ਹਾਂ, ਮੈਂ ਵੀ ਵੀਰੇ ਓਕੇ ਜਮਾ।
ਜਮਾਂ ਓਕੇ, ਕੋਈ ਭੂਰ ਛਿੱਟਾ ਗਈ?
ਹਾਂ, ਨਾ ਜਮਾ ਓਕੇ ਆ।
ਠੀਕ ਆ। ਲੋ ਵੀ ਦੋਸਤੋ, ਦੂਜਾ ਸੂਆ, ਦੁੱਧ ਦਾ ਬਾਈ ਕਹਿੰਦਾ 10 ਕਿਲੋ, ਕੋਈ 8 ਲੀਟਰ ਮੰਨ ਕੇ ਕੀ ਆ ਜੇ। ਆ ਚਾਰ ਹੀ ਥਣ ਕੱਲੇ ਕੱਲਾ ਨਿੱਕੇ ਪੂਰੀ ਸਪੇਸ ਤੇ ਲੱਗਿਆ। ਬਾਕੀ ਥਣ ਆਪਾਂ ਨੇੜੇ ਚ ਕਰਾ ਨਾ ਲਓ। ਭਾਂਡੇ ਵੀ ਬੜੀ ਸਾਫ ਨਾ ਬਈ।
ਹਾਂ ਭਈਆ।
ਠੰਡੀ ਤੇ ਕਿਵੇਂ ਬਈ ਇਹ?
ਬਾਈ ਠੰਡ ਸੀਲ ਦਾ ਬੜੀ ਯਾਰ, ਜਿਵੇਂ ਮਰਜੀ ਬੈਠਾ ਰਹੇ ਥੱਲੇ।
ਠੀਕ ਆ। ਬਾਕੀ ਬਰੀਡ ਬਹੁਤ ਚੰਗੀ ਆ ਨਾ ਬਈ।
ਹਾਂ, ਗਿਰਲੈਂਡੋ ਚ ਆਏਂਗੇ ਭਈਆ।
ਗਿਰਲੈਂਡ ਦੋਸਤੋ, ਮੰਗ ਜ਼ਿਆਦਾ ਰਹਿੰਦੀ ਆ ਇਸ ਬਰੀਡ ਦੀ, ਪਰ ਮਿਲਦੀ ਬਹੁਤ ਘੱਟ ਆ ਹਨਾ।
ਹਾਂ ਜੀ, ਨਾਲ
100 ਦੇ ਵਿੱਚੋਂ ਕੋਈ ਇੱਕ ਦੋ ਨਗ ਮਸਾਂ ਹੀ ਆਉਂਦੇ ਆ।
ਆਪਣੇ ਕੋਲੇ ਇੱਕ ਇੱਕ ਜਾਂ ਪਿਛਲੇ ਸਾਲ ਹੀ ਆ, ਇੱਕ ਆਪਣੇ ਕੋਲ ਗੱਭਣਾ ਹੀ ਸੀ।
ਠੀਕ ਹੈ ਜੀ।
ਹਾਂ ਜੀ।
ਕੱਢ ਕੇ ਬਾਹਰ ਨੂੰ ਬਈ। ਬਾਈ ਦਾ ਸਮਟਾਪ ਸੂਆ ਆ ਗਈ ਦੂਜਾ ਤੇ 10 ਕਿਲੋ ਦੁੱਧ ਤਿਆਰ ਆ। ਬਾਈ ਕਹਿੰਦਾ ਕੋਈ ਭੈਣ ਭਰਾ 8 ਕਿਲੋ ਮੰਨ ਕੇ ਆ ਜੇ, ਦੋ ਟਾਈਮ ਚਾਰ ਟਾਈਮ ਆਪਦੀ 20 ਨਾਲ ਤੁਸੀਂ ਚਵਾਈ ਕਰ ਸਕਦੇ ਆ। ਆ ਬਾਕੀ ਬਰੀਡ ਚੰਗੀ ਆ। ਦੂਜਾ ਸੂਆ ਗਿਰਲੈਂਡੋ, ਬਾਕੀ ਪ੍ਰਿੰਟ ਵਾਲੀ ਬੱਸੀ ਆ। ਬਾਕੀ ਠੰਡੀ ਸੀਲ ਬੜੀ ਆ ਨਾ। ਆ ਬਾਕੀ ਥਣਾ ਤੇ ਚੈੱਕ ਕਰ ਲਓ।
ਹਾਂ ਬਾਈ, ਨਮਾਨ ਦਵਾਉਣ ਵਾਲੇ ਬਈ, ਨਵਾਈ ਨਹੀਂ ਆਪਾਂ ਵੀ ਠੰਡ ਦਾ ਕਰਕੇ ਨਵਾਈ, ਗੜੇ ਪਏ ਕਰਕੇ ਨਵਾਈ ਗਈ।
ਚਾਰ ਹੀ ਥਣ ਕੱਲੇ ਕੱਲੇ ਨਿੱਕੇ ਕੋਈ ਸਪੇਸ ਲੱਗਿਆ। ਲੈ ਚੱਲੀ ਵੀ ਲੰਬੀ ਬਣੀ ਬਾਕੀ ਸਨੈਕ ਪੁਣਾ ਬਹੁਤ ਆ ਹਨਾ?
ਹਾਂ ਵੀਰੇ, ਹਾਂ।
ਬਾਕੀ ਫੈਸ ਕੁਆਲਿਟੀ ਸੋਹਣੀ ਆ, ਆਪਾਂ ਨੇੜ ਚੈੱਕ ਕਰਾ ਆਉਂਦੇ ਆ। ਹੋਰ ਦੀ ਬਈ।
ਆ ਬਣੀ ਉਹਨਾਂ ਬਾਈ ਜੀ।
ਠੰਡੀ ਸੀਲ ਦਾ ਬੜਾ, ਠੰਡੀ ਸੀਲ ਦਾ ਕੋਈ ਲੇਖੇ ਨਹੀਂ ਕਰਮਾ ਜਾਂਦਾ।
ਧੁੱਪ ਜੀ ਨਹੀਂ ਪੈਂਦੀ।
ਦੂਜਾ ਸੂਆ, 10 ਕਿਲੋ ਦੁੱਧ ਤਿਆਰ ਆ ਬਾਈ ਦੇ ਦੱਸਣ ਮੁਤਾਬਕ। 8 ਕਿਲੋ ਦੁੱਧ ਤੁਸੀਂ ਮੰਨ ਕੇ ਆ ਜਾਓ। ਭਰਾ ਕਹਿੰਦਾ ਆਪਾਂ ਦੋ ਟਾਈਮ ਤੋਂ ਚਾਰ ਟਾਈਮ ਦੀ ਰੀਝ ਨਾਲ ਚਵਾਈ ਕਰ ਸਕਦਾ। ਬਰੀਡ ਚੰਗੀ ਆ, ਸੂਆ ਆ ਗਈ ਦੂਜਾ। ਬਾਕੀ ਥਣ ਮੈਂ ਨਿਰਪਿਆ ਕਰਾ ਲਓ। ਚਾਰ ਹੀ ਥਣ ਕੱਲਾ ਕੱਲਾ ਨਿਕਲਿਆ, ਪੂਰੀ ਸਪੇਸ ਤੇ ਲੱਗਿਆ। ਤੇ ਬਈ ਬੱਬੂ, ਜਾਇਜ਼ ਜਿਹਾ ਮੁੱਲ ਆ ਦੁੱਧ ਦੇ ਹਿਸਾਬ ਨਾਲ।
ਮੁੱਲ ਵੀਰੇ ਆਪਾਂ ਰੇਟ ਨਾ ਫੋਨ ਤੇ ਕਰ ਦਈਏ ਮੈਂ ਕਹਿੰਦਾ।
ਅੱਛਾ, ਫੋਨ ਤੇ।
ਜਗ੍ਹਾ ਵੇਚਣ ਵਾਲੇ ਬਾਹਲੇ ਲਿਆਂਦੇ ਆਪਣੇ ਤੋਂ ਯਾਰ।
ਠੀਕ ਹੈ ਜੀ।
ਹਾਂ, ਵੇਚਣ ਵਾਲੇ ਕਹਿ ਦਿੰਦੇ ਬਾਈ ਵਪਾਰੀ ਰੇਟ ਨਾ ਕਰ ਕਰੋ ਆਪੇ ਵੀਡੀਓ 'ਚ।
ਠੀਕ ਹੈ ਜੀ। ਆ ਮੁੱਲ ਹੋਊ ਜਾਇਜ਼ ਜੀ ਬਈ।
ਰੇਟ ਬਾਈ ਜਿਹੜਾ ਆਪਾਂ ਕਰਾਂਗੇ ਨਾ ਫੋਨ ਤੇ, ਪਰ ਲੈਣ ਦੇਣ ਵਾਲੇ ਹੋਊਗਾ ਬਾਈ, ਭਗਾਈ ਵਾਲਾ ਨਾ ਆਪਣੇ ਨਾਲ ਬਾਹਲਾ ਫੋਨ ਲੱਗ ਕੋਈ।
ਠੀਕ ਹੈ ਜੀ।
ਹਾਂ।
ਲੈ ਵੀ ਦੋਸਤੋ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਪਰ ਹੋਊ ਫਿਰ ਸਾਰਾ ਜਾਇਜ਼।
ਬਾਕੀ ਠੰਡੀ ਸੀ ਯਾਰ ਬੈ ਠੰਡੀ ਸੀ ਬਾਈ, ਨਵਾਂ ਹਾਰ ਮਿਲਦਾ ਬਹੁਤ ਵੱਡਾ ਬੈੜਾ।
ਸਹੀ ਗੱਲ ਆ। ਬਾਕੀ ਬਰੀਡ ਬਹੁਤ ਚੰਗੀ ਆ।
ਬਰੀਡ ਬਹੁਤ ਚੰਗੀ ਆ।
ਇੱਕ ਤਰ੍ਹਾਂ ਦਾ ਤੋਹਫਾ ਹੀ ਹੈ
ਦੁੱਧ ਬਾਈ ਇਹਨਾਂ ਨੇ 12 13 ਲੀਟਰ ਵਧੀਆ ਆਰਾਮ ਨਾਲ ਕਰ ਜਾਂਦਾ ਡੇਲੀ ਬਾਅਦ ਦੀ ਯਾਰ।
ਦੁੱਧ ਬਾਕੀ ਅੱਗੇ ਆਪਣੀ ਆਪ ਹੀ ਸੇਵਾ ਦਾ।
ਹਾਂ, ਡੇਲੀ ਬਾਅਦ ਦੀ ਦੁੱਧ।
ਬਾਕੀ ਨੰਬਰ ਸਕਰੀਨ ਤੇ ਆ, ਕਿਸੇ ਭਰਾ ਨੂੰ ਵਹਿੜ ਪਸੰਦ ਆਉਂਦੀ ਆ ਤਾਂ ਤੁਸੀਂ ਬਾਈ ਨੂੰ ਕਾਲ ਕਰ ਲਿਓ। ਬਾਕੀ ਵੀਡੀਓ ਨੂੰ ਦੇਖਣ ਲਈ ਧੰਨਵਾਦ।